ਪ੍ਰਾਇਓਰਿਟੀਜ਼ ਦੀ ਗੇਮ ਆ ਬਈ ਦਿਲਜੀਤ ਹੁਣਾਂ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਤੇ ਦਿਲਜੀਤ ਅਸੀਂ ਆਸਟ੍ਰੇਲੀਆ 2011 ਚ ਗਏ ਸੀ ਤੇ ਉਦੋਂ ਇਹ ਕਹਿ ਲਓ ਕਿ ਵੀ ਮੈਂ ਜਦੋਂ ਅਸੀਂ ਪਹਿਲੀ ਸਟੇਜ ਜਦੋਂ ਸ਼ੇਅਰ ਕੀਤੀ, ਪਹਿਲਾਂ ਮੈਂ ਗਾਉਂਦਾ ਸੀ, ਫਿਰ ਉਹ ਗਾਉਂਦਾ ਸੀਗਾ। ਤੇ ਜਦੋਂ ਮੈਂ ਸਟੇਜ ਤੋਂ ਥੱਲੇ ਉਤਰਿਆ, ਮੈਂ ਸੱਚੀ ਮੈਂ ਪ੍ਰਾਊਡ ਫੀਲ ਕਰਦਾ ਕਿਉਂਕਿ ਅੱਜ ਉਹ ਬਹੁਤ ਉੱਚੇ ਮਕਾਮ ਤੇ ਆ, ਪ੍ਰਮਾਤਮਾ ਹੋਰ ਵੀ ਅੱਗੇ ਲੈ ਕੇ ਜਾਵੇ ਉਹਨਾਂ ਨੂੰ। ਤੇ ਉਹ ਨਾ ਮੇਰੇ ਇਦਾਂ ਬੜਾ ਝੁੱਕ ਕੇ ਮਿਲਿਆ, ਕਹਿੰਦਾ, "ਯਾਰ ਭਾਜੀ ਵੀ ਯਾਰ ਮੈਨੂੰ ਐਂ ਲੱਗਦਾ ਕਿ ਮੈਨੂੰ ਹਲੇ ਬਹੁਤ ਕੁਝ ਸਿੱਖਣਾ ਵੀ ਤੁਹਾਡਾ ਇੰਨਾ ਵਧੀਆ ਕੰਮ ਮੈਂ ਪਹਿਲੀ ਵਾਰੀ ਵੇਖਿਆ, ਤੁਸੀਂ ਤਾਂ ਕਮਾਲ ਕਰ ਦਿੰਦੇ ਹੋ ਸਟੇਜ ਤੇ।" ਤੇ ਮੈਨੂੰ ਬੜਾ ਚੰਗਾ ਲੱਗਿਆ ਉਹਦਾ ਕੰਪਲੀਮੈਂਟ। ਫਿਰ ਗੱਲ ਉਹੀ ਆ ਗਈ ਕਿ ਤੁਹਾਡੀਆਂ ਜਿਵੇਂ ਦਿਲਜੀਤ ਨੇ ਕੀ ਕੀਤਾ ਕਿ ਵੀ ਪੈਕੇਜ ਆ ਉਹ। ਆਰਟਿਸਟ ਬਹੁਤ ਵਧੀਆ ਆਰਟਿਸਟ, ਉਹ ਬਾਈ ਬਰਥ ਬੜਾ ਕਮਾਲ ਦਾ ਆਰਟਿਸਟ ਆ। ਉਹਨੇ ਐਕਟਿੰਗ ਕੀਤੀ, ਬਾਕਮਾਲ ਕੀਤੀ, ਗਾਇਆ ਬਾਕਮਾਲ ਗਾਇਆ, ਲਿਖਿਆ ਵੀ ਜਿੰਨਾ ਟਾਈਮ ਉਹਨੇ ਲਿਖਿਆ ਵਧੀਆ। ਚਲੋ ਉਹਦੀ ਲਾਈਫ ਦੇ ਨਾਲ ਥੋੜ੍ਹੀਆਂ ਕੰਟਰੋਵਰਸੀਜ਼ ਜੁੜਦੀਆਂ ਰਹੀਆਂ, ਬਟ ਉਹ ਉਹਨਾਂ ਮਤਲਬ ਉਹਦੇ ਚ ਵੀ ਉਹ ਪੋਜ਼ਿਟਿਵਲੀ ਬੜੇ, ਜਿੱਦਾਂ ਮੈਂ ਪਹਿਲਾਂ ਕਿਹਾ ਵੀ ਪੋਜ਼ਿਟਿਵ ਤਰੀਕੇ ਨਾਲ ਉਹ ਬੰਦਾ ਅੱਗੇ ਨਿਕਲਿਆ। ਤੇ ਅਲਟੀਮੇਟਲੀ ਹਰ ਬੰਦੇ ਦੇ ਆਪਣੇ ਭਾਗ ਨੇ। ਐ ਨਹੀਂ ਹੈਗਾ ਕਿ ਉਹਨੇ ਬਹੁਤ ਜ਼ਿਆਦਾ ਕੀਤਾ, ਬਾਕੀਆਂ ਨੇ ਨਹੀਂ ਕੀਤਾ। ਬਾਕੀ ਵੀ ਆਪਣੀ ਆਪਣੀ ਮਿਹਨਤ ਕਰ ਰਹੇ ਆ, ਕੋਈ ਕਿਤੇ ਪਹੁੰਚਿਆ, ਕੋਈ ਕਿਤੇ ਪਹੁੰਚਿਆ। ਬਟ ਦੇਖੋ, ਹਰ ਬੰਦੇ ਦੀ ਇਸ ਜਿਹੜੀ ਲਾਈਨ ਦੇ ਵਿੱਚ ਕਲਾ ਵੀ ਕੰਮ ਕਰਦੀ ਹੈ, ਕਲਾ ਤੋਂ ਵੱਡੀ ਕਿਸਮਤ ਕੰਮ ਕਰਦੀ ਹੈ।